ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਦੀਪ ਸਿੰਘ ਖਾਲਸਾ ਨਿਹੰਗ ਸਿੰਘ ਫੌਜ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। ਸਾਧ ਸੰਗਤ ਜੀ, ਆਜੋ ਦੋ ਕੁ ਮਿੰਟ ਆਪ ਜੀ ਦੇ ਨਾਲ ਬਚਨ ਸਾਂਝੇ ਕਰੀਏ ਆਪਾਂ, ਜਿਹੜਾ ਕਿ ਸੋਸ਼ਲ ਮੀਡੀਆ ਉੱਤੇ ਕਾਫੀ ਗੱਲ ਪਰਚਾਈ ਜਾ ਰਹੀ ਆ ਕਿ ਇੱਕ ਲੱਖ ਵਿਅਕਤੀ ਪੰਜਾਬ ਦਾ ਮੁੰਡਾ ਪੰਜਾਬ ਸਰਕਾਰ ਦੇ ਵੱਲੋਂ ਕਹਿੰਦੇ ਮਾਰਨਾ ਆ ਤੇ ਮਾਰਿਆ ਜਾ ਰਿਹਾ ਆ। ਤੇ ਇਹ ਜਿਹੜੀ ਅਫਵਾਹ ਆ, ਇਹ ਕਿਹਦੇ ਵੱਲੋਂ ਫੈਲਾਈ ਗਈ ਹੈ? ਇੱਕ ਪਾਗਲ ਜਿਹਾ ਵਿਅਕਤੀ ਜਿਹੜਾ ਸੋਸ਼ਲ ਮੀਡੀਆ ਤੇ ਇੰਟਰਵਿਊ ਦੇ ਰਿਹਾ ਆ, ਕਹਿੰਦਾ ਇਹ ਮੈਨੂੰ ਇੱਕ ਪੁਲਿਸ ਮੁਲਾਜ਼ਮ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੇ ਵਿੱਚ ਨਾ ਹੁਣ ਇੱਕ ਲੱਖ ਮੁੰਡਾ ਮਾਰਨਾ ਸਰਕਾਰ ਨੇ। ਵੀ ਮੈਨੂੰ ਹੁਣ ਇਹ ਦੱਸੋ ਵੀ ਸਰਕਾਰ ਨੂੰ ਇੱਕ ਲੱਖ ਮੁੰਡਾ ਮਾਰਨਾ, ਇਹਦਾ ਸਰਕਾਰ ਦਾ ਕੀ ਮਕਸਦ ਹੋ ਸਕਦਾ ਆ? ਕੀ ਮਤਲਬ ਵੀ ਸਰਕਾਰ ਨੇ ਲੋਕਾਂ ਕੋਲ ਇੱਕ ਲੱਖ ਮੁੰਡਾ ਮਾਰ ਕੇ ਵੋਟਾਂ ਲੈਣੀਆਂ ਜਾਂ ਰਾਜ ਲੈਣਾ ਆ? ਤੇ ਮੈਂ ਉਹਦੇ ਕਹਿਣਾ ਚਾਹੁੰਦਾ ਵੀ ਉਹਦੇ ਵਾਸਤੇ ਸਭ ਤੋਂ ਵੱਡੀ ਲੱਖ ਦੀ ਲਾਹਨਤ ਜਿਹੜਾ ਲੋਕਾਂ ਦੇ ਵਿੱਚ ਡਰਾ ਦਾ ਮਾਹੌਲ ਪੈਦਾ ਕੀਤਾ ਗਿਆ। ਮੈਂ ਕਹਿਣਾ ਚਾਹੁੰਦਾ ਵੀ ਕੋਈ ਪੰਜਾਬ ਦੇ ਵਿੱਚ ਇਦਾਂ ਦਾ ਕੰਮ ਨਹੀਂ ਹੋਣਾ, ਕੋਈ ਮੁੰਡਾ ਨਹੀਂ ਕਿਸੇ ਨੇ ਮਾਰਨਾ, ਕੋਈ ਕੁਛ ਨਹੀਂ ਕੋ ਹੋਣਾ। ਜੇ ਕੋਈ ਕੋਈ ਮਰਦਾ, ਜੇ ਕੋਈ ਕਿਸੇ ਦੀ ਗਲਤੀ ਹੁੰਦੀ ਆ ਤਾਂ ਸਰਕਾਰ ਪੁਲਿਸ ਬੰਦੇ ਨੂੰ ਚੁੱਕ ਕੇ ਖੜਦੀ ਆ, ਠੀਕ ਆ? ਜੇ ਕੋਈ ਗਲਤੀ ਕਰਦਾ ਆ ਜਾਂ ਕੋਈ ਰੋਸ ਮੁਜ਼ਾਹਰੇ ਧਰਨੇ ਕਰਦੇ ਆ। ਹੁਣ ਇੱਕ ਪੁਲਿਸ ਮੁਲਾਜ਼ਮ ਨੇ ਇਹ ਗੱਲ ਕਹੀ ਆ ਵੀ ਜਦੋਂ ਬੱਸਾਂ ਦਾ ਉੱਥੇ ਡਰਾਈਵਰਾਂ ਦਾ ਬੱਸਾਂ ਦਾ ਰੌਲਾ ਰੱਪਾ ਪਿਆ ਸੀ ਤੇ ਉਦੋਂ ਸਾਰਿਆਂ ਜਾਣਿਆਂ ਨੂੰ ਉਹਨਾਂ ਨੇ ਅਰੈਸਟ ਕੀਤਾ ਤੇ ਅਰੈਸਟ ਕਰਕੇ ਤੇ ਮੁੜ ਕੇ ਉਹਨਾਂ ਨੂੰ ਕੁਝ ਚਿਰ ਅੰਦਰ ਰੱਖ ਕੇ ਤੇ ਮੁੜ ਕੇ ਉਹਨਾਂ ਨੂੰ ਛੱਡ ਦਿੱਤਾ। ਤੇ ਉਹ ਲੋਕਾਂ ਨੇ ਕੱਟ ਵੱਢ ਕਰਕੇ ਵੀਡੀਓ ਪਾ ਕੇ ਤੇ ਲੋਕਾਂ ਨੇ ਲੋਕਾਂ ਦੇ ਵਿੱਚ ਡਰਾ ਦਾ ਮਾਹੌਲ ਪੈਦਾ ਕਰ ਦਿੱਤਾ। ਤੇ ਜਿਹੜੇ ਸੋਸ਼ਲ ਮੀਡੀਆ ਤੇ ਬਹਿ ਕੇ ਅਫਵਾਹਾਂ ਫੈਲਾ ਰਹੇ ਆ ਨਾ, ਉਹਨਾਂ ਉੱਤੇ ਸਰਕਾਰ ਨੇ ਹੁਣ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਉੱਤੇ ਪਰਚੇ ਕਰਕੇ ਉਹਨਾਂ ਨੂੰ ਜੇਲ੍ਹ ਜੇਲ੍ਹ 'ਚ ਸੁੱਟਣਾ ਆ, ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਾਉਣ ਡਏ ਆ। ਹੁਣ ਮੈਨੂੰ ਇੱਕ ਗੱਲ ਦੱਸੋ ਵੀ ਜਿਹੜੇ ਆਂਦੇ ਸਰਕਾਰ ਨੇ ਇਹ ਬੰਦੇ ਮਾਰਨੇ ਆ, ਵੀ ਕੀ ਗੱਲ, ਮੈਂ ਪੁੱਛਣਾ ਚਾਹੁੰਦਾ ਵੀ ਧਰਮਰਾਜ ਦੇ ਨਾਲ ਸਰਕਾਰ ਦਾ ਕੰਟੈਕਟ ਹੋ ਗਿਆ ਕੋਈ, ਕਿ ਸਰਕਾਰ ਦੇ ਨਾਲ ਕੋਈ ਗੱਠਜੋੜ ਹੋ ਗਿਆ ਧਰਮਰਾਜ ਦੇ ਨਾਲ, ਵੀ ਤੂੰ ਸਰਕਾਰ ਦੇ ਨਾਲ ਕੋਈ ਉਹਦਾ ਠੇਕਾ ਹੋ ਗਿਆ ਧਰਮਰਾਜ ਦੇ ਨਾਲ ਵੀ ਤੁਸੀਂ ਦੌ ਦਾ ਇੱਕ ਲੱਖ ਬੰਦਾ ਮਾਰੋ ਤੇ ਤੁਸੀਂ ਇੱਥੇ ਮਾਰ ਕੇ ਤੇ ਦਬ ਦਬ ਇਹਨੂੰ ਉੱਥੇ ਪਰਲੋਕ 'ਚ ਭੇਜੋ ਉਹਨਾਂ ਨੂੰ। ਲੱਖ ਦੀ ਲਾਹਨਤ ਯਾਰ ਤੁਹਾਡੇ ਤੇ, ਕਿੱਦਾਂ ਦੇ ਕੰਮ ਕਰਨ ਡਏ ਆ। ਸਰਕਾਰ ਨੇ ਕੋਈ ਕੁਛ ਨਹੀਂ ਕਰਨਾ। ਸਰਕਾਰ ਨੇ ਇੱਕ ਚਾਈਨਾ ਡੋਰ ਨਹੀਂ ਬੰਦ ਕੀਤੀ ਤੇ ਲੱਖ ਮੁੰਡਾ ਮਾਰ ਲੈਣਗੇ। ਸਰਕਾਰ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਨੰਗੀਆਂ ਹੋ ਹੋ ਕੇ ਜਨਾਨੀਆਂ ਨੱਚਦੀਆਂ ਫਿਰਦੀਆਂ, ਉਹ ਨਹੀਂ ਬੰਦ ਕੀਤੀਆਂ, ਮੁੰਡਾ ਮਾਰ ਲੈਣਗੇ ਕੋਈ ਪੰਜਾਬ ਦਾ। ਸਰਕਾਰ ਨੇ ਉਹ ਨਹੀਂ ਗੱਲ ਕੀਤੀ, ਉਹਨਾਂ ਬੰਦਿਆਂ ਨੂੰ ਨਹੀਂ ਮਾਰਿਆ ਜਿਹੜੇ ਸ਼ਰੇਆਮ ਚਿੱਟਾ ਵੇਚ ਰਹੇ ਆ, ਉਹ ਇੱਕ ਲੱਖ ਮੁੰਡਾ ਮਾਰ ਲੈਣਗੇ। ਸਰਕਾਰ ਨੂੰ ਆਪਣੇ ਰਾਜ ਕਰਨ ਦੇ ਤੌਰ ਤਰੀਕੇ ਬਾਰੇ ਸੋਚਣਾ ਪੈਣ ਡਿਆ। ਉਹ ਗੱਲ ਆਪਣੀ ਵੱਖਰੀ ਕਰਦੇ ਆ। ਉਹਨਾਂ ਨੇ ਕੋਈ ਮੁੰਡਾ ਨਹੀਂ ਮਾਰਨਾ, ਕੋਈ ਉਹਨਾਂ ਨੇ ਕੁਛ ਨਹੀਂ ਕਰਨਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਤਾਂ ਤੋਂ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂਗੀ। ਇਹ ਆਪਣਾ ਜਿਹੜਾ ਇੰਡੀਆ ਦੇਸ਼ ਹੈ ਨਾ, ਇਹ ਸਾਰਿਆਂ ਦਾ ਸਾਂਝਾ ਆ। ਇੱਥੇ ਹਰੇਕ ਬੰਦੇ ਦੀ ਕੁਰਬਾਨੀ ਆ, ਤਾਂ ਕਰਕੇ ਇਹ ਇੰਡੀਆ ਦੇਸ਼ ਵਿੱਚ ਅੱਜ ਸਾਰੇ ਜਣੇ ਸੁੱਖ ਦਾ ਸਾਹ ਲੈ ਰਹੇ ਨੇ। ਜਿਵੇਂ ਕਿ ਸਾਡੇ ਬਾਰਡਰ ਦੇ ਉੱਤੇ ਫੌਜੀ ਵੀਰ, ਸਾਡੇ ਵੀਰ ਭਰਾ ਜਿਹੜੇ, ਉਹ ਵੀ ਸਾਡੇ ਦੇਸ਼ ਦੀ ਸੁਰੱਖਿਆ ਵਾਸਤੇ ਬਾਰਡਰ ਦੇ ਉੱਤੇ ਖੜੇ ਨੇ ਆਪਣੀਆਂ ਜਾਨਾਂ ਹਥੇਲੀ ਉੱਤੇ ਰੱਖ ਕੇ। ਤੇ ਇਦਾਂ ਹੀ ਆਪਾਂ ਆ, ਆਪਾਂ ਵੀ ਆਪਣੇ ਪੰਜਾਬ ਵਾਸਤੇ, ਆਪਾਂ ਵੀ ਆਪਣੇ ਦੇਸ਼ ਵਾਸਤੇ ਖੜੇ ਆ। ਕੋਈ ਕੁਛ ਨਹੀਂ ਹੁੰਦਾ ਯਾਰ, ਐਡੇ ਨਹੀਂ ਕੋਈ ਹੱਦ ਹੱਦ ਹੋ ਗਈ ਯਾਰ। ਇਹੋ ਜਿਹੇ ਬੰਦਿਆਂ ਦੀਆਂ ਗੱਲਾਂ ਸੁਣ ਕੇ ਤੁਸੀਂ ਦਿਮਾਗ ਖਰਾਬ ਕਰ ਲਿਆ। ਇੱਥੇ ਮੈਂ ਵੇਖਿਆ ਕਈ ਜਨਾਨੀਆਂ ਆਪਣੇ ਡੇਰਿਆਂ ਵਿੱਚ ਜਾ ਕੇ, ਕਈ ਗੁਰਦੁਆਰੇ ਵਿੱਚ ਜਾ ਕੇ ਝੋਲੀਆਂ ਅੱਡ ਅੱਡ ਕੇ ਸੁੱਖਾਂ ਮੰਗਦੀਆਂ ਫਿਰਦੀਆਂ, ਹਾਏ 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 ਆਹ ਨਾ ਹੋ ਜੇ, ਹਾਏ ਹਾਏ ਆਹ ਨਾ ਹੋ ਜੇ। ਉਹ ਬੇਬੇ ਕੁਛ ਨਹੀਂ ਹੁੰਦਾ, ਕੁਛ ਨਹੀਂ ਹੋ ਚੱਲਿਆ। ਕਰੋਨਾ ਕਾਲ ਜਦੋਂ ਆਇਆ ਸੀ, ਉਦੋਂ ਕਿੰਨਾ ਰੌਲਾ ਪੈਂਦਾ ਸੀ। ਉਦੋਂ ਕੈਪਟਨ ਅਮਰਿੰਦਰ ਸਿੰਘ ਉਹਦੀ ਸਰਕਾਰ ਸੀ, ਉਦੋਂ ਉਦੋਂ ਕਿੰਨਾ ਕੀ ਕੁਛ ਬਣ ਡਿਆ ਸੀ, ਉਦੋਂ ਨਹੀਂ ਕੁਛ ਹੋਇਆ ਤੇ ਫਿਰ ਕੀ ਆ। ਵੱਧ ਤੋਂ ਵੱਧ ਨਿਹੰਗ ਸਿੰਘ ਖਾਲਸੇ ਸੱਜੋ, ਤੁਹਾਡੀ ਵਾਹ ਵੱਲ ਵੇਖ ਨਹੀਂ ਸਕਦਾ ਕੋਈ ਇੰਡੀਆ ਦੇ ਵਿੱਚ। ਨਿਹੰਗ ਸਿੰਘ ਫੌਜਾਂ ਦੇ ਵਿੱਚ ਦਾਖਲਾ ਲੈ ਕੇ ਐਂਟਰ ਹੋ, ਸੱਚੀ ਸੁੱਚੀ ਭਗਤੀ ਕਰੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਜਿਨ੍ਹਾਂ ਨੇ ਪੁੱਤ ਵਾਰ ਕੇ, ਕੁਰਬਾਨੀਆਂ ਕਰਕੇ, ਸ਼ਹੀਦੀਆਂ ਕਰਕੇ, ਸ਼ਹਾਦਤਾਂ ਕਰਕੇ ਇਹ ਦੇਸ਼ ਕੌਮ ਪੰਜਾਬ ਨੂੰ ਬਚਾਇਆ ਆ। ਉਹਨਾਂ ਵੱਲ ਵੇਖੋ, ਉਹਨਾਂ ਦੇ ਬੱਚਿਆਂ ਸਾਹਿਬਜ਼ਾਦਿਆਂ ਵੱਲ ਵੇਖੋ, ਉਹਨਾਂ ਦੇ ਸ਼ਹੀਦਾਂ ਸਿੰਘਾਂ ਵੱਲ ਵੇਖੋ। ਇਹੋ ਜਿਹੀ ਅਫਵਾਹਾਂ ਵੇਖ ਕੇ ਸਿੰਘ ਡਰਨ ਵਾਲੇ ਨਹੀਂਗੇ। ਨਾਲੇ ਸਿੰਘਾਂ ਨੂੰ ਤਾਂ ਵੈਸੇ ਵੀ ਚਾਅ ਆ, ਸਿੰਘਾਂ ਨੂੰ ਤਾਂ ਵੈਸੇ ਵੀ ਚਾਅ ਆ ਕਿ ਜੰਗ ਲੱਗੇ, ਕੋਈ ਲੜਾਈ ਹੋਵੇ, ਕੋਈ ਜੰਗ, ਇਧਰੋਂ ਵੀ ਆਉਣ ਬੰਦੇ ਚੜ੍ਹ ਕੇ, ਇਧਰੋਂ ਸਿੰਘ ਜਾਣ ਚੜ੍ਹ ਕੇ, ਜਰਾ ਕਿ ਕਿਰਪਾਨਾਂ ਦੇ ਨਾਲ ਖੰਡੇ ਖੜਕਾਏ ਜਾਣ, ਬਈ ਯੁੱਧ ਹੋਵੇ, ਜਰਾ ਕਿ ਲਹੂ ਡੋਲਵੀਂ ਜੰਗ ਹੋਵੇ, ਸਿੰਘ ਦੇ ਅੱਗੇ ਖੁਸ਼ ਆ। ਸਿੰਘ ਕੋਈ ਗਿੱਦੜ ਥੋੜੀ ਆ, ਸਿੰਘ ਕੋਈ ਚੂਹੇ ਥੋੜੀ ਆ ਕਿ ਸਿੰਘ ਡਰ ਜਾਣਗੇ ਮਾੜੀ ਜਿਹੀ ਅਫਵਾਹ ਸੁਣ ਕੇ। ਕੁਛ ਨਹੀਂ ਹੋਣਾ, ਕੋਈ ਕੁਛ ਨਹੀਂ ਕੋ ਸਰਕਾਰ ਨੇ ਕਰਨਾ, ਐਡਾ ਨਾ ਡਰੋ। ਕੋਈ ਆ ਕੋਈ ਕੁਛ ਕਰੀ ਜਾਂਦਾ। ਆਹ ਗੱਲ ਸੁਣਿਓ, ਕਰ ਦੋ ਵੀਡੀਓ ਨੂੰ ਸ਼ੇਅਰ, ਕਰ ਦੋ ਵੀਡੀਓ ਨੂੰ ਸ਼ੇਅਰ। ਐਵੇਂ ਗੱਲਾਂ ਕਰੀ ਜਾਂਦੇ ਆ ਇੱਕ ਬਸ ਵਿਊ ਲੈਣ ਦੇ ਮਾਰੇ। ਆ ਜਿਹੜੀ ਸਾਡੀ ਗੱਲ ਠੀਕ ਆ ਨਾ, ਜਿਹੜੀ ਮੈਂ ਗੱਲ ਕਰਨ ਡਿਆ ਆ, ਇਹਨੂੰ ਕਿਸੇ ਨੇ ਸ਼ੇਅਰ ਨਹੀਂ ਕਰਨਾ, ਕਿਉਂਕਿ ਮਿਰਚਾਂ ਲੱਗਦੀਆਂ ਲੋਕਾਂ ਨੂੰ ਸਾਡੀਆਂ ਗੱਲਾਂ ਦੀਆਂ। ਤੇ ਮੈਂ ਕਹਿੰਦਾ ਵੀ ਆਹ ਵੇਖੋ ਖਾਲਸੇ ਸਿੰਘ ਯੋਧੇ ਸੂਰਮੇ ਖਾਲਸਾ ਨਿਹੰਗ ਸਿੰਘ ਫੌਜਾਂ ਇੱਥੇ ਜਾਗਦੀਆਂ ਜਿਉਂਦੀਆਂ ਪੰਜਾਬ ਦੇ ਵਿੱਚ ਬੈਠੀਆਂ ਆ। ਸਿੰਘ ਸੂਰਮੇ ਯੋਧੇ, ਇਹ ਨਹੀਂ ਕਿਸੇ ਦੀਆਂ ਗਿੱਦੜ ਭਵਗੀਆਂ ਤੋਂ ਡਰਨ ਵਾਲੇ, ਤੇ ਨਾ ਕੋਈ ਡਰਨ ਦੀ ਲੋੜ ਆ। ਜਿਹੜਾ ਚੜ੍ਹ ਕੇ ਆਊਗਾ ਉਹਨੂੰ ਤੇਗ ਪੱਕੀ, ਜਿਹੜਾ ਪ੍ਰੇਮ ਦੇ ਨਾਲ ਆਊਗਾ, ਸਤਿਕਾਰ ਦੇ ਨਾਲ ਆਊਗਾ, ਉਹਨੂੰ ਦੇਗ ਪੱਕੀ ਵੀ ਕੜਾਹ ਪ੍ਰਸ਼ਾਦ ਦੀ ਦੇਗ ਮਿਲੂਗੀ। ਜਿਹੜਾ ਚੜ੍ਹ ਕੇ ਆਊਗਾ ਉਹਨੂੰ ਕਿਰਪਾਨ ਤੇਗ ਮਿਲੂਗੀ। ਇੱਥੇ ਤਾਂ ਪਿਆਰ ਦੀਆਂ ਡੋਰੀਆਂ ਆ। ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ। ਇਹ ਜਿੰਨਾ ਕੋਈ ਪ੍ਰੇਮ ਵੰਡੂਗਾ ਨਾ, ਪ੍ਰੇਮ ਦੇ ਵੰਡੇ ਪ੍ਰੇਮ ਆ। ਜਿੰਨਾ ਚਿਰ ਤੱਕ ਖਾਲਸਾ ਨਿਹੰਗ ਸਿੰਘ ਫੌਜਾਂ ਮਿਸਲਾਂ, ਜਿਹੜੀਆਂ ਨੀਲੀਆਂ ਫੌਜਾਂ ਜਿਹੜੀਆਂ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਵੱਲੋਂ ਥਾਪੀਆਂ ਗਈਆਂ ਨਾ, ਓਨਾ ਚਿਰ ਪੰਜਾਬ ਦਾ ਕੋਈ ਨਹੁੰ ਵੀ ਤੋੜ ਨਹੀਂ ਸਕਦਾ, ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਐਵੇਂ ਡਰਨ ਦੀ ਲੋੜ ਨਹੀਂ, ਡਰਿਆ ਨਾ ਕਰੋ। ਕਰੋਨਾ ਕਾਲ ਦੇ ਵਿੱਚ ਤੁਹਾਨੂੰ ਪੁੱਠੇ ਕਰ ਕਰਕੇ ਡੰਡੇ ਮਾਰਦੇ ਸੀ। ਉਹ ਜਿਹੜੇ ਪੰਜਾਬ ਪੁਲਿਸ ਦੇ ਆਪਣੇ ਵੀਰ ਭਰਾ ਵੀ ਆਪਣੇ ਹੀ ਆ ਭਰਾ, ਐਡਾ ਨਹੀਂ ਜ਼ੁਲਮ ਕੋਈ ਢਾਉਣ ਲੱਗਾ ਵੀ ਤੁਹਾਨੂੰ ਲੱਖ ਬੰਦਾ ਤੁਹਾਨੂੰ ਹੁਣੇ ਚੜ੍ਹਾ ਕੇ ਮਾਰ ਦੇਣ ਲੱਗੇ ਤੁਹਾਨੂੰ। ਐਵੇਂ ਅਫਵਾਹਾਂ ਤੋਂ ਬਚੋ। ਪੰਜਾਬ ਪੁਲਿਸ ਦੇ ਨੌਜਵਾਨਾਂ ਨੇ ਇੰਨੀ ਗੱਲ ਕਹੀ ਆ, ਲਾਈਵ ਹੋ ਕੇ ਦੱਸਣ ਡਏ ਆ ਕਿ ਜਿਹੜੇ ਧਰਨੇ ਲਾਉਂਦੇ, ਮੁਜ਼ਾਹਰੇ ਕਰਦੇ, ਉਹ ਬੰਦੇ ਫੜ ਕੇ ਅਸੀਂ ਅੰਦਰ ਪਾਏ ਆ। ਤੇ ਹੁਣ ਇਹ ਸ਼ਰਾਰਤੀ ਅਨਸਰਾਂ ਦੇ ਵੱਲੋਂ ਵੀਡੀਓ ਕੱਟ ਵੱਢ ਕਰਕੇ ਪਾ ਕੇ ਤੇ ਲੋਕਾਂ ਦੇ ਵਿੱਚ ਡਰ ਤੇ ਦਹਿਸ਼ਤ ਦਾ ਮਾਹੌਲ ਕਾਇਮ ਕੀਤਾ ਜਾ ਰਿਹਾ ਵੀ ਲੋਕੀ ਡਰ ਕੇ ਅੰਦਰਾਂ 'ਚ ਵੜਨ। ਤੇ ਡਰਨ ਦੀ ਕੋਈ ਲੋੜ ਨਹੀਂ ਗੀ, ਆਪਣੇ ਤੌਰ ਤੇ ਐਨ ਸਹੀ ਹੋ ਤੇ ਸੈਲਫ ਡਿਫੈਂਸ ਵਾਸਤੇ ਆਪਣਾ ਸ਼ਸਤਰਧਾਰੀ ਹੋ ਕੇ ਰਹੋ। ਤੁਹਾਨੂੰ ਕੋਈ ਡਰ ਨਹੀਂ, ਤੁਹਾਡੀ ਕੋਈ ਵਾਹ ਵੱਲ ਨਹੀਂ ਵੇਖ ਸਕਦਾ, ਕਿਉਂਕਿ ਮਾੜਾ ਕਿਸੇ ਦਾ ਕਰਨਾ ਨਹੀਂ ਤੇ ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ। ਇਹ ਸਾਡੇ ਗੁਰੂ ਦੀ ਸਿੱਖਿਆ, ਸਾਡੇ ਗੁਰੂ ਨੇ ਸਾਨੂੰ ਬਖਸ਼ਿਆ ਆ। ਗੱਜ ਕੇ ਸਾਰੇ ਜਣੇ ਪ੍ਰਚਾਰ ਕਰੋ, ਗੱਜ ਕੇ ਬੋਲੋ, ਕੋਈ ਡਰ ਨਹੀਂ ਕਿਸੇ ਦਾ। ਚੜ੍ਹਦੀ ਕਲਾ ਚ ਰਹੋ। ਸਾਡਾ ਇੰਡੀਆ ਆ, ਸਾਡੇ ਸਿੰਘਾਂ ਸੂਰਮਿਆਂ ਸ਼ਹੀਦਾਂ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ, ਤਾਂ ਕਰਕੇ ਅਸੀਂ ਇੰਡੀਆ 'ਚ ਸੁੱਖ ਦਾ ਸਾਹ ਲੈ ਰਹੇ ਆ। ਸਾਡੇ ਪੰਜਾਬੀ ਜਿਹੜੇ ਤਰਿਆਨਵੇਂ ਪਰਸੈਂਟ ਕੁਰਬਾਨੀਆਂ ਆ, ਤਰਿਆਨਵੇਂ ਪਰਸੈਂਟ। ਤੇ ਐਵੇਂ ਬਿੱਜੂ ਲੋਕੋ ਲੋਕੋ ਉਹ ਡਰਾਈ ਨਾ ਜਾਓ ਚੰਗੇ ਭਲੇ ਬੰਦਿਆਂ ਨੂੰ। ਬਿੱਜੂ ਜਿਹੜੇ ਕੁਝ ਕੁ ਵੀਡੀਓ ਪਾ ਕੇ ਡਰਾਈ ਜਾਂਦੇ, ਬਿੱਜੂ ਪਹਾੜੋਂ ਲੱਥੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਡਰਾਉਣ ਦੀ ਨਹੀਂ ਕੋਈ ਲੋੜ। ਜਿਹੜਾ ਨਿਹੰਗ ਸਿੰਘ ਖਾਲਸਾ ਨਾ, ਇਹ ਸਦਾ ਦੰਗਾ ਮੰਗਦਾ, ਦੰਗਾ ਦੰਗਾ ਵੀ ਦੰਗਾ ਹੀ ਸਤਿਗੁਰੂ ਤੇ ਮੰਗਿਆ ਆ ਵੀ ਜਦੋਂ ਮਰਜ਼ੀ ਸਾਨੂੰ ਮਿਲ ਜਾਏ, ਜਦੋਂ ਮਰਜ਼ੀ ਸਾਨੂੰ ਜੰਗ ਯੁੱਧ ਕਰਨੀ ਪਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਫੌਜਾਂ ਕਿਉਂ ਤਿਆਰ ਕੀਤੀਆਂ? ਕਿਉਂਕਿ ਜੰਗਾਂ ਤੇ ਯੁੱਧਾਂ ਤੇ ਮਜਲੂਮ ਮਜਲੂਮ ਦੀ ਰੱਖਿਆ ਕਰਨ ਵਾਸਤੇ ਇਹ ਖਾਲਸਾ ਪੈਦਾ ਕੀਤਾ। ਖਾਲਸਾ ਕੋਈ ਚੂਹਾ ਨਹੀਂਗਾ, ਖਾਲਸਾ ਕੋਈ ਕਾਇਰ ਨਹੀਂਗਾ, ਖਾਲਸਾ ਕੋਈ ਗਿੱਦੜ ਨਹੀਂਗਾ। ਓਏ ਐਵੇਂ ਨਾ ਡਰੀ ਜਾਓ, ਜਿੰਨਾ ਚਿਰ ਤੱਕ ਖਾਲਸਾ ਜਿਉਂਦਾ ਜਾਗਦਾ ਨਾ, ਢਾਡੀ ਵਾਲ ਨਹੀਂ ਕੋਈ ਵੇਖ ਸਕਦਾ, ਢਾਡੀ ਵਾਲ। ਇਹ ਘਰਾਂ 'ਚ ਫੜ ਫੜ ਕੇ ਇਹ ਕੱਢ ਕੱਢ ਕੇ ਮਾਰਨ ਡੇ ਗੋਲੀਆਂ। ਵਾਹ ਬਈ ਵਾਹ, ਵਾਹ ਬਈ ਵਾਹ, ਹੱਦ ਹੋ ਗਈ ਯਾਰ, ਦਣੇ ਸ਼ਰੇਆਮ ਲੁੱਟ ਪੈ ਗਈ ਆ ਇਹ। ਹੱਦ ਹੋ ਗਈ ਤੁਹਾਡੇ ਵਾਲੀ। ਆਪਣੇ ਘਰਾਂ ਦੇ ਵਿੱਚ ਅੰਮ੍ਰਿਤ ਛਕੋ, ਸਿੰਘ ਸਜੋ, ਆਪਣੇ ਪਰਿਵਾਰ ਵਾਸਤੇ ਚੜ੍ਹਦੀ ਕਲਾ ਦਾ ਨਾਅਰਾ ਮਾਰੋ ਤੇ ਸੈਲਫ ਡਿਫੈਂਸ ਵਿੱਚ ਰਹੋ। ਮਾੜਾ ਕਰੋ ਨਾ, ਮਾੜਾ ਸਹੋ ਨਾ, ਕਿਸੇ ਗਰੀਬ ਮਜਲੂਮ ਉੱਤੇ ਜ਼ੁਲਮ ਬਿਲਕੁਲ ਨਹੀਂ ਕਰਨਾ। ਸ਼ਸਤਰ ਪਾ ਕੇ ਗਰੀਬ ਗੁਰਬੇ ਤੇ ਜ਼ੁਲਮ ਨਹੀਂ ਕਰਨਾ। ਜੇ ਕੋਈ ਜ਼ੁਲਮ ਕਰਨ ਦਾ ਤੇ ਉਹਦਾ ਫਿਰ ਟਾਕਰਾ ਕਰੋ, ਮੂੰਹ ਤੋੜਵਾਂ ਜਵਾਬ ਦਿਓ, ਲੋਹੇ ਦੇ ਚਣੇ ਚਬਾਓ। ਤੇ ਜਿਹੜੇ ਜਿਹੜੇ ਪੰਜਾਬ ਪੁਲਿਸ ਦੇ ਵੀਰ ਭਰਾ ਸਾਡੇ ਚੰਗੇ ਨੇ, ਉਹਨਾਂ ਦਾ ਸਾਡਾ ਐ ਦਿਲੋਂ ਸਤਿਕਾਰ ਕਰਦੇ ਆ। ਤੇ ਜਿਹੜੇ ਬੰਦੇ ਅਫਵਾਹਾਂ ਫੈਲਾ ਕੇ ਅਫਵਾਹਾਂ ਫੈਲਾ ਕੇ ਪੰਜਾਬ ਪੁਲਿਸ ਦਾ ਅਕਸ ਖਰਾਬ ਕਰਨ ਡਏ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਪੁਲਿਸ ਨੇ ਤੁਹਾਡੇ ਤੇ ਹੁਣ ਕਾਰਵਾਈ ਕਰਨੀ ਜੇ।
ਹੁਣ ਕਾਰਵਾਈ ਤੁਹਾਡੇ ਤੇ ਕਰਨੀ ਜੇ, ਹੁਣ ਭੱਜ ਲਿਓ ਜਿੱਧਰ ਨੂੰ ਭੱਜਣਾ। ਜਿਹੜਾ ਤੁਸੀਂ ਪੰਜਾਬ ਪੁਲਿਸ ਨੂੰ ਸ਼ਰੇਆਮ ਕਹਿਣ ਡਏ ਆ ਕਿ ਤੁਸੀਂ ਅਫਵਾਹਾਂ ਫੈਲਾ ਫੈਲਾ ਕੇ ਕਿ ਪੰਜਾਬ ਪੁਲਿਸ ਨੇ ਲੱਖ ਬੰਦਾ ਮਾਰਨਾ, ਉਹ ਧਰਮਰਾਜ ਦੇ ਨਾਲ ਉਹਨਾਂ ਦਾ ਕੰਟੈਕਟ ਹੋ ਗਿਆ ਆ, ਧਰਮਰਾਜ ਦੇ ਨਾਲ ਉਹਨਾਂ ਨੇ ਠੇਕਾ ਕਰ ਲਿਆ ਪੰਜਾਬ ਪੁਲਿਸ ਨੇ ਕਿ ਮਾਰ ਕੇ ਬੰਦਾ ਲੱਖ ਬੰਦਾ ਅਸੀਂ ਉੱਥੇ ਪਹੁੰਚਾਉਣਾ ਆ। ਹੈਂ, ਹੱਦ ਹੋ ਗਈ ਤੁਹਾਡੇ ਵਾਲੀ। ਤੁਸੀਂ ਲੋਕਾਂ ਨੂੰ, ਪੰਜਾਬੀਆਂ ਨੂੰ ਡਰਾਈ ਜਾਂਦੇ ਆ। ਇਹ ਬੱਬਰ ਸ਼ੇਰਾਂ ਦੀ ਇਹ ਕੌਮ ਆ, ਬੱਬਰ ਸ਼ੇਰਾਂ ਦਾ ਪੰਥ ਆ, ਇਹ ਕੋਈ ਗਿੱਦੜਾਂ ਦਾ ਕਾਇਰਾਂ ਦਾ ਪੰਥ ਨਹੀਂਗਾ। ਜਦੋਂ ਅਹਿਮਦ ਸ਼ਾਹ ਅਬਦਾਲੀ ਜਾਂ ਜ਼ਕਰੀਆ ਖਾਨ ਵਰਗੇ ਆਂਦੇ ਸੀ ਸਾਨੂੰ ਸਿੱਖ ਦਿਖਣਾ ਨਹੀਂ ਚਾਹੀਦਾ, ਉਹ ਸਿੱਖ ਤਾਂ ਉਦੋਂ ਵੀ ਲੁਪਤ ਨਹੀਂ ਹੋਏ, ਤੇ ਤੁਸੀਂ ਅੱਜ ਦੇ ਸਮੇਂ ਚਾਹੁੰਦੇ ਆ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ, ਇੰਟਰਨੈਟ ਦੇ ਜ਼ਮਾਨੇ 'ਚ। ਵਾਹ ਵਾ ਤੁਹਾਡੇ, ਵਾਹ ਵਾ ਤੁਹਾਡੇ। ਦੋ ਰੋਟੀਆਂ ਖਾ ਕੇ ਮਾੜਾ ਜਿਹਾ ਪਟਾਕਾ ਚੱਲ ਜੇ ਤੇ ਰਜਾਈ 'ਚ ਵੜ ਕੇ ਲੁਕਣ ਵਾਲਿਓ, ਅਫਵਾਹਾਂ ਨਾ ਫੈਲਾਓ। ਬੱਬਰ ਸ਼ੇਰਾਂ ਦਾ ਪੰਜਾਬ ਆ, ਬੱਬਰ ਸ਼ੇਰਾਂ ਦਾ। ਤਿੰਨ ਤਖਤ ਆ ਸਾਡੇ ਪੰਜਾਬ ਦੇ ਵਿੱਚ, ਤਿੰਨ ਤਖਤ। ਇਹ ਤਖਤ ਐਵੇਂ ਨਹੀਂ ਬਣਾਏ, ਮਹਾਰਾਜ ਨੇ ਆਪਣੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਕਰਕੇ, ਸ਼ਹੀਦਾਂ ਸਿੰਘਾਂ ਦੀਆਂ ਕੁਰਬਾਨੀਆਂ ਕਰਕੇ ਤਖਤ ਨੂੰ ਤਖਤ ਬਣਾਏ ਆ, ਨਾ ਕਿ ਕੋਈ ਲੋਕੇ ਡਰ ਕੇ ਭੱਜ ਕੇ। ਇਹ ਬੱਬਰ ਸ਼ੇਰ ਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਐਵੇਂ ਡਰੀ ਜਾਂਦੇ, ਡਰੀ ਜਾਂਦੇ, ਹਾਰ ਕੇ ਮੈਨੂੰ ਲਾਈਵ ਹੋ ਕੇ ਆਉਣਾ ਪਿਆ ਯਾਰ ਕਿ ਇਹ ਹੁਣ ਡਰਨ ਦੀ ਕੋਈ ਲੋੜ ਨਹੀਂ ਗੀ। ਤੇ ਮੈਂ ਇੰਨਾ ਕਹਿਣਾ ਚਾਹੁੰਦਾ, ਦੀਪ ਤੁਰ, ਬਿਲਕੁਲ ਸਹੀ ਜੀ, ਦੀਪ ਤੁਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਗਲ ਗੁੱਡ ਜੀ, ਚੜ੍ਹਦੀ ਕਲਾ ਚ ਰਹੋ, ਚੜ੍ਹਦੀ ਕਲਾ ਚ। ਗਲਾ ਥੋੜਾ ਜਿਹਾ ਮੇਰਾ ਬੈਠਾ, ਪ੍ਰਚਾਰ ਤਾਂ ਥੋੜਾ ਹਿਸਾਬ ਨਾਲ ਹੋ ਰਿਹਾ, ਇਸ ਕਰਕੇ ਮੈਂ ਕਹਿਣ ਡਿਆ ਕੋਈ ਡਰਨ ਦੀ ਲੋੜ ਨਹੀਂ, ਕੋਈ ਤੁਹਾਨੂੰ ਕੁਛ ਨਹੀਂ ਕਹਿੰਦਾ। ਸਾਰੇ ਆਪਾਂ ਚੜ੍ਹਦੀ ਕਲਾ 'ਚ ਰਹਿਣਾ ਤੇ ਚੜ੍ਹਦੀ ਕਲਾ ਦਾ ਸਾਰਿਆਂ ਨੂੰ ਮੈਸੇਜ ਦਿੰਦੇ ਆ, ਤੇ ਡਰਨ ਦੀ ਕੋਈ ਲੋੜ ਨਹੀਂ ਗੀ। ਐਨ ਵਧੀਆ ਜਿੱਥੇ ਮਰਜ਼ੀ ਫਿਰੋ ਤੁਰੋ, ਕੋਈ ਚੱਕਰ ਨਹੀਂ। ਜਿਹੜੇ ਆਂਦੇ ਨਾ ਕਦੀ ਦੋ ਬੰਦੇ ਇੱਥੋਂ ਪੈ ਗਏ, ਦੋ ਬੰਦੇ ਇਹ ਗੱਡੀ 'ਚ ਇੱਥੋਂ ਵੱਜ ਗਏ ਬੰਦੇ, ਉਹ ਯਾਰ ਗੱਡੀ 'ਚ ਵੱਜ ਗਏ, ਉਹਨਾਂ ਦੀ ਆਪਸੀ ਲੜਾਈ ਹੋ ਗਈ ਆ। ਕੀ ਉਹ ਕੋਈ ਗੁੰਡੇ ਸੀ ਜਾਂ ਗੈਂਗਸਟਰ ਸੀ ਜਿਹੜੇ ਮਾਰ ਗਏ? ਹੁਣ ਗੱਡੀ ਕੋਈ ਗਲਤ ਕਿਸੇ ਦੇ ਨਾਲ ਮਾਰਦੇ। ਅੱਜ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਧਰ ਨੂੰ ਆਉਣ ਡਿਆ ਬਾਈਕ ਤੇ, ਉਹ ਅੱਗੇ ਖੜੇ ਖੜੀ ਕਰਕੇ ਕਿਸੇ ਨੇ ਗੱਡੀ ਦਾ ਉਹਦਾ ਭਜਾ ਕੇ ਗੱਡੀ ਖੜੀ ਕਰਤੀ। ਤੇ ਕੀ ਗੱਲ, ਉਹ ਗੁੰਡਾ ਸੀ? ਉਹਦੇ ਆਪ ਵਿਚਾਰਾ ਕੋਈ ਬਾਹਮਣ ਸੀ, ਪੰਡਿਤ ਸੀ ਵਿਚਾਰਾ, ਮੈਂ ਦਾੜੀ ਵੇਖਿਆ ਕੋਚੀ ਉਹਦੀ। ਉਹ ਕੀ ਮੈਂ ਉਹਨੂੰ ਐਨੂੰ ਹੋ ਗਿਆ, ਮੈਂ ਮੈਂ ਮਾੜਾ ਜਿਹਾ ਨੂੰ ਇਹ ਇਹ ਗੱਲ ਕਹਿ ਕੇ ਐਨੂੰ ਹੋ ਗਿਆ। ਮੈਂ ਕਿਹਾ ਹੜ ਬੇਵਕੂਫ ਨਾ ਹੋਵੇ ਤੇ ਮੈਂ ਇੱਧਰ ਜਾਣ ਡਿਆ, ਉੱਧਰ ਜਾਣ ਡਿਆ, ਤੇ ਕੀ ਇਹਦੇ ਵਿੱਚ ਜੇ ਮੈਂ ਡਿੱਗ ਪੈਂਦਾ ਜਾਂ ਉਹ ਗੱਡੀ ਵਿੱਚ ਜਾਂ ਕੋਈ ਗੱਲਬਾਤ ਕਰ ਲੈਂਦਾ, ਇਹ ਨਾਲ ਕੀ ਹੈ ਦੁਸ਼ਮਣੀ? ਕੀ ਕੋਈ ਸਰਕਾਰ ਦਾ ਕੋਈ ਪੈਰ ਮਿੱਧਿਆ ਜਾਂ ਵੀ ਮਾੜਾ ਚੰਗਾ ਕਹਿ ਤਾ ਜਾਂ ਸਰਕਾਰ ਨੂੰ, ਜਾਂ ਅਸੀਂ ਉਹਨਾਂ ਨੇ ਸਾਨੂੰ ਕਹਿ ਤਾ? ਉਹ ਭਰਾਵੋ, ਰਾਹ ਜਾਂਦੇ ਸੜਕਾਂ ਦੇ ਉੱਤੇ ਬੜਾ ਕੁਛ ਹੋ ਜਾਂਦਾ ਆ। ਜੇ ਆਪਾਂ ਗੱਡੀ ਸੜਕ ਤੇ ਚਲਾਵਾਂਗੇ ਨਾ ਤੇ ਕਈ ਕੁਛ ਹੁੰਦਾ, ਤੇ ਜੇ ਆਪਾਂ ਘਰੋਂ ਬਾਹਰ ਨਹੀਂ ਨਿਕਲਣਾ ਤਾਂ ਫੇਰ ਟੱਟੂ ਹੋਣਾ ਆ। ਹੈਂ, ਐਵੇਂ ਡਰੀ ਜਾਂਦੇ, ਡਰਾਈ ਜਾਂਦੇ ਆ, ਅਫਵਾਹਾਂ ਫੈਲਾਈ ਜਾਂਦੇ ਆ ਵੀ ਸਰਕਾਰ ਮਾਰ ਦੇਣ ਲੱਗੀ ਤੁਹਾਨੂੰ ਜੀ, ਤੁਹਾਨੂੰ ਸਰਕਾਰ ਨੇ ਖਤਮ ਕਰਨ ਲੱਗੀ ਜੀ, ਤੁਹਾਡੇ ਬੱਚੇ ਮਾਰ ਦੇਣ ਲੱਗੀ ਜੀ। ਉਹ ਰਹਿਣ ਦੋ, ਉਹ ਰਹਿਣ ਦੋ, ਰੱਬ ਰਹਿਣ ਦੋ, ਰੱਬ ਰਹਿਣ ਦੋ। ਐਡੇ ਪਾਗਲ ਨਹੀਂ ਬੈਠੇ ਸਰਕਾਰ ਵਾਲੇ।
ਆ ਹੱਦ ਹੋ ਗਈ ਤੁਹਾਡੇ ਵਾਲੀ। ਸਰਕਾਰ ਨੇ ਚਾਈਨਾ ਡੋਰ ਵਿਕਣ ਡਈ ਆ, ਸਰਕਾਰ ਨੇ ਕਿੰਨੇ ਕੁ ਬੰਦੇ ਚਾਈਨਾ ਡੋਰ ਵਾਲੇ ਫੜ ਕੇ ਲਟਕਾ ਤੇ ਫਾਂਸੀ, ਕਿੰਨੇ ਕੁ ਲਟਕਾ ਤੇ ਉਹਨਾਂ ਨੇ, ਹੈਂ? ਐਵੇਂ ਭੰਡੀ ਜਾਂਦੇ ਆ, ਗੱਲ ਨਹੀਂ ਬਾਤ ਨਹੀਂ, ਇਹ ਕੁੱਤੀ ਖੁੱਲ ਗਈ ਆ ਜੀ। ਛੱਡੋ ਯਾਰ। ਇਸ ਕਰਕੇ ਮੈਂ ਇੰਨਾ ਕਹਿਣਾ ਚਾਹੁੰਦਾ, ਜੇ ਤੇ ਜਾਗਦੀ ਜ਼ਮੀਰ ਤੁਹਾਡੀ ਹੈਗੀ ਆ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲੋਕਾਂ ਤੱਕ ਪਹੁੰਚਾ ਦਿਓ। ਡਰਨ ਦੀ ਕੋਈ ਲੋੜ ਨਹੀਂ ਕਿ ਆਪਾਂ ਚੜ੍ਹਦੀ ਕਲਾ ਚੜ੍ਹਦੀ ਕਲਾ ਨਾਲ ਰਹਿੰਦੇ ਆ, ਠੀਕ ਆ? ਸੈਲਫ ਡਿਫੈਂਸ, ਸ਼ਸਤਰ ਕਿਰਪਾਨਾਂ ਕੋਲ ਹੁੰਦਾ ਸਾਰਾ ਕੁਝ। ਜਿਹੜਾ ਤੁਹਾਨੂੰ ਮੈਂ ਦੱਸਾਂ, ਜਦ ਚੜ੍ਹ ਕੇ ਆਇਆ ਤੇ ਉਹਨੂੰ ਫਿਰ ਤੇਗ, ਜਿਹੜਾ ਪਿਆਰ ਨਾਲ ਆਇਆ ਉਹਨੂੰ ਦੇ ਕੜਾਹ ਪ੍ਰਸ਼ਾਦੀ ਖਾ ਕੇ ਤੇ ਐ ਚੜ੍ਹਦੀ ਕਲਾ ਵਾਹਿਗੁਰੂ ਵਾਹਿਗੁਰੂ ਕਰ। ਨਾ ਹੀ ਕਿਸੇ ਦਾ ਮਾੜਾ ਕੀਤਾ ਤੇ ਨਾ ਹੀ ਕਰਦੇ ਆ। ਜੇ ਕੋਈ ਸਾਡਾ ਮਾੜਾ ਕਰਨ ਵਾਸਤੇ ਆਊਗਾ, ਸਾਡੇ ਘਰ ਕੋਈ ਪੱਥਰ ਮਾਰੂਗਾ, ਤੇ ਫਿਰ ਉਹਨੂੰ ਫਿਰ ਬੋਰੀ 'ਚ ਪਾ ਕੇ ਘਲਾਵਾਂਗੇ ਮਿਰਚਾਂ ਵਾਲੀ 'ਚ। ਇੰਨਾ ਹਿਸਾਬ ਲਾ ਲੇ। ਐਵੇਂ ਨਾ ਡਰਿਆ ਕਰੋ। ਤੇ ਨਾ ਆਪਾਂ ਕੋਈ ਫੁਕਰੀ ਮਾਰਦੇ ਆ। ਇਹ ਨਾ ਸਮਝਿਓ ਵੀ ਮੈਂ ਕੋਈ ਫੁਕਰੀ, ਮੈਂ ਨਾ ਕਿ ਫੁਕਰੀਆਂ ਮਾਰਦਾ ਆ। ਗੱਲ ਸਿੱਧੀ ਸੱਚੀ ਕਰਨੀ ਆ, ਭਾਵੇਂ ਕਿਸੇ ਦੇ ਗੋਡੇ ਲੱਗੇ ਤੇ ਭਾਵੇਂ ਲੱਗੇ ਗਿੱਟੇ। ਠੀਕ ਆ ਜੀ, ਚੜ੍ਹਦੀ ਕਲਾ ਚ ਰਹੋ, ਫਿਰ ਮਿਲਦੇ ਆ, ਫਿਰ ਹਾਜ਼ਰ ਹੁੰਦੇ ਆ। ਐਵੇਂ ਇਹਨਾਂ ਦੇ ਅਫਵਾਹਾਂ ਫੈਲਾਉਣ ਵਾਲੇ ਦੇ ਥੋੜਾ ਜਿਹਾ ਸੰਕੋਚ ਕਰੋ, ਆਪਣੇ ਆਪ ਨੂੰ ਸਮਝੋ ਥੋੜਾ ਜਿਹਾ, ਠੀਕ ਆ ਨਾ? ਐਡਾ ਸਿਸਟਮ ਖਰਾਬ ਨਹੀਂ ਕਰ ਦੇਣ ਲੱਗਾ ਪੰਜਾਬ ਦਾ, ਸਿਸਟਮ ਨਹੀਂ ਖਰਾਬ ਕਰ ਦਿੰਦਾ ਕੋਈ। ਇਸ ਕਰਕੇ ਇੰਨਾ ਹੀ ਬੜਾ ਆ। ਤੇ ਚੜ੍ਹਦੀ ਕਲਾ ਚ ਰਹੋ, ਆਪਾਂ ਤੇ ਚੜ੍ਹਦੀ ਕਲਾ ਚ ਰਹਿੰਦੇ, ਸਾਨੂੰ ਨਹੀਂ ਕਿਸੇ ਦਾ ਡਰ। ਸਾਨੂੰ ਤੇ ਮਹਾਰਾਜ ਦਸਵੇਂ ਪਾਤਸ਼ਾਹ ਦਾ ਡਰ ਆ। ਜਿਹਨੂੰ ਡਰ ਹੁੰਦਾ ਹੋਊ ਜਾਵੇ, ਆਪਾਂ ਨੂੰ ਕੋਈ ਡਰ ਨਹੀਂ। ਆਪਾਂ ਐਨ ਆਲ ਇੰਡੀਆ ਸਾਰੇ ਥਾਂ ਚੜ੍ਹਦੀ ਕਲਾ ਨਾਲ ਜਾਂਦੇ ਆ। ਜਦੋਂ ਆਪਾਂ ਆਪ ਚੰਗੇ ਆ ਨਾ, ਸਾਰਾ ਕੁਝ ਚੰਗਾ ਆ। ਹੁਣ ਜਿਹੜਾ ਬੰਦਾ ਆਪ ਚੋਰ ਹੋਵੇ ਨਾ, ਉਹ ਸਾਰੀ ਦੁਨੀਆ ਨੂੰ ਚੋਰ ਸਮਝਦਾ। ਜਿਹੜਾ ਬੰਦਾ ਆਪ ਸਾਧ ਹੋਵੇ, ਆਪ ਗੁਣੀ ਗਿਆਨੀ ਚੰਗਾ ਬੰਦਾ ਹੋਵੇ, ਉਹ ਸਾਰੀ ਦੁਨੀਆ ਨੂੰ ਚੰਗਾ ਸਮਝਦਾ ਆ। ਤੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।